ਪੰਜਾਬੀ ਫਿਲਮਾਂ ਹੁਣ ਇੰਨੀ ਕੁ ਜ਼ਿਆਦਾ ਤਰੱਕੀ ਕਰ ਚੁੱਕੀਆਂ ਤੇ ਇੰਨੀ ਕੁ ਜ਼ਿਆਦਾ ਤਰੱਕੀ ਹੋਰ ਕਰ ਰਹੀਆਂ ਕਿ ਉਹਨਾਂ ਫਿਲਮਾਂ ਦੀਆਂ ਗੱਲਾਂ ਹੁਣ ਬਾਲੀਵੁੱਡ ਲੈਵਲ ਤੱਕ ਹੋਣੀਆਂ ਸ਼ੁਰੂ ਹੋ ਗਈਆਂ। ਹੁਣ ਤਾਂ ਇਹ ਵੀ ਕਿਹਾ ਜਾ ਰਿਹਾ ਕਿ ਬਾਲੀਵੁੱਡ ਦੀਆਂ ਜੋ ਫਿਲਮ ਹੈ, ਉਹਨਾਂ ਨੂੰ ਟੱਕਰ ਦੇਣ ਤੋਂ ਬਾਅਦ ਪੰਜਾਬੀ ਫਿਲਮਾਂ ਦਾ ਲੈਵਲ ਹੋਰ ਜ਼ਿਆਦਾ ਉੱਚਾ ਅੱਜ ਦੇ ਟਾਈਮ 'ਚ ਹੋ ਚੁੱਕਿਆ ਹੈ। ਤੇ ਉਹਨਾਂ ਦੀਆਂ ਕਹਿੰਦੀਆਂ ਕਹਾਉਂਦੀਆਂ ਜੋ ਐਗਜ਼ਾਮਪਲ ਹੈ, ਉਹ ਹੈ ਦਿਲਜੀਤ ਦੋਸਾਂਝ ਦੀਆਂ ਫਿਲਮਾਂ ਤੇ ਅਮਰਿੰਦਰ ਗਿੱਲ ਦੀਆਂ ਫਿਲਮਾਂ, Gippy Grewal ਦੀਆਂ ਫਿਲਮਾਂ ਤੇ ਹੋਰ ਵੀ ਜੋ ਆਪਣੀ ਪੰਜਾਬੀ ਇੰਡਸਟਰੀ 'ਚ ਵਧੀਆ ਤੋਂ ਵਧੀਆ ਫਿਲਮਾਂ ਆ ਰਹੀਆਂ। ਅੱਜ ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ ਕਿ ਜਿਨ੍ਹਾਂ ਫਿਲਮਾਂ ਨੂੰ ਬਣਾਉਣ ਲੱਗੇ ਇੰਨੀ ਮਿਹਨਤ ਲੱਗਦੀ ਹੈ, ਜਿਨ੍ਹਾਂ ਫਿਲਮਾਂ ਨੂੰ ਬਣਾਉਣ ਲੱਗਿਆਂ ਇੱਕ ਬਹੁਤ ਵੱਡੀ ਉਮੀਦ ਹੁੰਦੀ ਹੈ ਕਿ ਫਿਲਮ ਸਾਡੀ ਸਭ ਨੂੰ ਪਸੰਦ ਆਊਗੀ, ਉਹਨਾਂ ਫਿਲਮਾਂ ਲਈ ਅਵਾਰਡ ਵੀ ਮਿਲਣੇ ਲਾਜ਼ਮੀ ਹੁੰਦੇ ਆ ਤੇ ਉਹ ਅਵਾਰਡ ਦਿੱਤੇ ਵੀ ਜਾਂਦੇ ਆ। ਤੇ ਪੰਜਾਬੀ Filmfare ਅਵਾਰਡ ਇਹਨਾਂ ਹੀ ਚੀਜ਼ਾਂ ਨੂੰ ਅੱਗੇ ਉਤਸ਼ਾਹਿਤ ਕਰਦਾ ਹੈ। ਹੁਣ ਦੀ ਗੱਲ ਕਰੀਏ ਤਾਂ Gippy Grewal ਦੀ Ardas Sarbatt De Bhale Di film ਨੂੰ ਬੈਸਟ ਫਿਲਮ ਦਾ ਅਵਾਰਡ ਮਿਲਿਆ ਤੇ Gurpreet Ghuggi ਨੂੰ ਇਹਨਾਂ Filmfare Awards 'ਚ ਬੈਸਟ ਕੋ ਐਕਟਰ ਦਾ ਅਵਾਰਡ ਮਿਲਿਆ ਅਰਦਾਸ ਸਰਬੱਤ ਦੇ ਭਲੇ ਦੀ ਫਿਲਮ ਲਈ। ਪਰ Gippy Grewal ਤੇ Gurpreet Ghuggi ਇਹਨਾਂ ਅਵਾਰਡਸ ਨੂੰ ਲੈਣ ਹੀ ਨਹੀਂ ਗਏ। ਉਹਦਾ ਇੱਕ ਬਹੁਤ ਵੱਡਾ ਕਾਰਨ ਸੀ ਕਿ Jaswinder Bhalla ਜੀ ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕੇ ਸੀ ਤੇ ਇਸੇ ਗੱਲ ਕਰਕੇ Gippy Grewal ਤੇ Gurpreet Ghuggi ਉਹ ਅਵਾਰਡ ਲੈਣ ਹੀ ਨਹੀਂ ਗਏ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਸਾਡੇ ਦੋਸਤ, ਸਾਡੇ ਫਿਲਮਾਂ ਦਾ ਜੋ ਸਾਥੀ ਸੀ Jaswinder Bhalla, ਜਿਹਦੇ ਨਾਲ ਉਹਨਾਂ ਦੇ ਫੈਮਿਲੀ ਰਿਲੇਸ਼ਨ ਵੀ ਬਹੁਤ ਵਧੀਆ ਸੀ, ਉਸ ਕਲਾਕਾਰ ਦੇ ਇਸ ਦੁਨੀਆ ਤੋਂ ਜਾਣ ਦਾ ਬਹੁਤ ਵੱਡਾ ਦੁੱਖ ਸੀ। ਇਸੇ ਕਰਕੇ ਕੋਈ ਵੀ ਅਵਾਰਡ ਇਸ ਦੁੱਖ ਦੇ ਅੱਗੇ ਮਾਇਨੇ ਹੀ ਨਹੀਂ ਸੀ ਰੱਖਦਾ। ਕਲਾਕਾਰ ਤਾਂ ਆਪਣੇ ਪੰਜਾਬੀ ਇੰਡਸਟਰੀ 'ਚ ਹੋਰ ਵੀ ਬੜੇ ਸੀ ਜੋ ਇਹਨਾਂ ਅਵਾਰਡਸ ਨੂੰ ਲੈਣ ਵੀ ਗਏ ਤੇ ਉੱਥੇ ਜਾ ਕੇ ਪਰਫਾਰਮ ਵੀ ਕਰਕੇ ਆਏ, ਪਰ Gippy Grewal ਤੇ Gurpreet Ghuggi, ਜਿਨ੍ਹਾਂ ਦਾ ਪਰਸਨਲ ਰਿਲੇਸ਼ਨ ਤੇ ਇੱਕ ਬਾਉਂਡ ਬਹੁਤ ਵਧੀਆ ਬਣ ਚੁੱਕਿਆ ਸੀ Jaswinder Bhalla ਜੀ ਨਾਲ, ਤੇ ਇਸੇ ਕਰਕੇ ਉਹਨਾਂ ਨੇ ਇਹਨਾਂ ਅਵਾਰਡਸ ਜਾਣਾ ਸਹੀ ਹੀ ਨਹੀਂ ਸਮਝਿਆ। ਕਿਉਂਕਿ ਆਪਾਂ ਆਪ ਸਮਝਦਾਰ ਹਾਂ, ਆਪਣੇ ਘਰ ਦੀ ਤਾਂ ਛੱਡੋ, ਜਦੋਂ ਆਪਣੇ ਆਸ-ਪਾਸ ਵੀ ਕਿਸੇ ਦੀ ਡੈਥ ਹੋ ਜਾਵੇ ਜਿਹਨਾਂ ਨਾਲ ਆਪਣਾ ਕੁਝ ਲਗਾਵ ਹੁੰਦਾ, ਤਾਂ ਆਪਣਾ ਵੀ ਮਨ ਕੋਈ ਵੀ ਖੁਸ਼ੀ ਮਨਾਉਣ ਨੂੰ ਕਰਦਾ ਹੀ ਨਹੀਂ, ਤੇ ਇਹੀ ਕੁਝ ਹੁਣ ਵੀ ਹੋਇਆ। ਹੁਣ ਇੱਕ ਗੱਲ ਇਹ ਵੀ ਦੇਖੋ, ਜਦੋਂ ਸਾਰੇ ਜਸ਼ਨ ਮਨਾ ਰਹੇ ਸੀ ਉਹਨਾਂ ਅਵਾਰਡਸ 'ਚ, ਉਸ ਸਮੇਂ Gippy Grewal ਤੇ Gurpreet Ghuggi ਆਪਣੇ ਦੋਸਤ ਦੇ ਇਸ ਦੁਨੀਆ ਤੋਂ ਜਾਣ ਤੋਂ ਬਾਅਦ ਦੇ ਦੁੱਖ 'ਚ ਹੀ ਡੁੱਬੇ ਹੋਏ ਸੀ। ਤੇ ਅਸਲ ਤੇ ਮੁੱਕਦੀ ਗੱਲ ਇਹ ਹੈ ਕਿ ਜਦੋਂ ਸਰੋਤਿਆਂ ਨੂੰ ਤੁਹਾਡਾ ਕੰਮ ਪਸੰਦ ਆਵੇ, ਉਸ ਤੋਂ ਵੱਡਾ ਅਵਾਰਡ ਕੋਈ ਵੀ ਨਹੀਂ ਹੁੰਦਾ। ਜਦੋਂ ਤੁਹਾਡੇ ਕੰਮ ਨੂੰ ਪਸੰਦ ਕੀਤਾ ਜਾਣ ਲੱਗੇ ਤੇ ਉਹਨੂੰ ਸਰਾਹਿਆ ਜਾਵੇ, ਇਸ ਤੋਂ ਵੱਡਾ ਅਵਾਰਡ ਕੋਈ ਹੋ ਹੀ ਨਹੀਂ ਸਕਦਾ। ਤੇ ਇਹੀ ਕਹਿਣਾ ਹੈ Gippy Grewal ਤੇ Gurpreet Ghuggi ਦਾ ਕਿ ਸਾਡੇ ਲਈ ਸਭ ਤੋਂ ਵੱਡਾ ਅਵਾਰਡ ਸਾਡੇ ਸਰੋਤੇ ਆ ਜੋ ਸਾਨੂੰ ਪਸੰਦ ਕਰਦੇ ਆ, ਇਸ ਕਰਕੇ ਸਾਡੇ ਲਈ ਕੋਈ ਵੀ ਹੋਰ ਅਵਾਰਡ ਇਸ ਤੋਂ ਵੱਡਾ ਨਹੀਂ ਹੋ ਸਕਦਾ। ਚਾਹੇ ਅੱਜ Jaswinder Bhalla ਜੀ ਇਸ ਦੁਨੀਆ ਤੇ ਨਹੀਂ ਰਹੇ, ਪਰ ਉਹਨਾਂ ਦੀਆਂ ਯਾਦਾਂ ਹਮੇਸ਼ਾ ਉਹਨਾਂ ਨੂੰ ਚਾਹੁਣ ਵਾਲਿਆਂ ਦੇ ਮਨਾਂ 'ਚ ਬਰਕਰਾਰ ਰਹਿਣਗੀਆਂ। ਤੇ ਆਓ ਆਪਾਂ ਵੀ ਇਹੀ ਅਰਦਾਸ ਕਰੀਏ ਕਿ Jaswinder Bhalla ਜੀ ਵਾਹਿਗੁਰੂ ਦੇ ਚਰਨੀ ਲੱਗਣ। ਤੇ ਤੁਹਾਡਾ ਇਸ ਬਾਰੇ ਕੀ ਕਹਿਣਾ ਹੈ? ਤੁਸੀਂ Gippy Grewal ਤੇ Gurpreet Ghuggi ਦੀ ਇਸ ਗੱਲ ਨੂੰ ਕਿੰਨਾ ਕੁ ਪਸੰਦ ਕੀਤਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੋਰ ਐਵੇਂ ਦੀਆਂ ਨਵੀਆਂ ਵੀਡੀਓਜ਼ ਦੇਖਣ ਲਈ ਚੈਨਲ ਨੂੰ ਫੋਲੋ ਜਾਂ ਸਬਸਕ੍ਰਾਈਬ ਜ਼ਰੂਰ ਕਰੋ। ਤੇ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ ਇੱਕ ਨਵੇਂ ਟੌਪਿਕ ਦੇ ਨਾਲ।